Punjab Public Service Commission ਵੱਲੋਂ ਇੱਕ ਨਵੀਂ ਭਰਤੀ ਆਈ ਹੈ। ਚਲੋ ਇਸ ਬਾਰੇ ਗੱਲ ਕਰਦੇ ਹਾਂ। ਸਰਕਾਰ ਨੇ ਹਾਰਟੀਕਲਚਰ ਡਿਵੈਲਪਮੈਂਟ ਅਫਸਰਾਂ ਦੀਆਂ ਇੱਕ ਸੌ ਇੱਕ ਗਰੁੱਪ A ਪੋਸਟਾਂ ਕੱਢੀਆਂ ਨੇ। ਤਿੰਨ ਸਾਲ ਦੇ ਪ੍ਰੋਬੇਸ਼ਨ ਦੌਰਾਨ ਸ਼ੁਰੂਆਤੀ ਤਨਖਾਹ ਚੁਤਾਲੀ ਹਜ਼ਾਰ ਨੌਂ ਸੌ ਰੁਪਏ ਮਹੀਨਾ ਤੈਅ ਕੀਤੀ ਗਈ ਹੈ।
ਇਸ ਜਾਣਕਾਰੀ 'ਚ ਆਪਾਂ ਯੋਗਤਾ, ਸਿਲੈਕਸ਼ਨ ਪ੍ਰੋਸੈਸ ਤੇ ਅਪਲਾਈ ਕਰਨ ਦੇ ਤਰੀਕੇ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਇਸ ਪੋਸਟ ਲਈ ਕੀ ਕੀ ਯੋਗਤਾ ਚਾਹੀਦੀ ਹੈ।
ਤਾਂ ਬਸ ਦੋ ਮੇਨ ਚੀਜ਼ਾਂ ਚਾਹੀਦੀਆਂ ਨੇ, ਖਾਸ ਡਿਗਰੀਆਂ ਤੇ ਨਾਲ ਹੀ ਪੰਜਾਬੀ ਭਾਸ਼ਾ ਦੀ ਜਾਣਕਾਰੀ। ਉਮਰ ਦੀ ਹੱਦ ਅਠਾਰਾਂ ਤੋਂ ਸੈਂਤੀ ਸਾਲ ਹੈ, ਪਰ ਕੁਝ ਕੈਟਾਗਰੀਆਂ ਲਈ ਇਸ 'ਚ ਛੋਟ ਵੀ ਦਿੱਤੀ ਗਈ ਹੈ। ਅੱਛਾ, ਸਭ ਤੋਂ ਜ਼ਰੂਰੀ ਗੱਲ ਕਿ ਉਮੀਦਵਾਰਾਂ ਦੀ ਚੋਣ ਕਿਵੇਂ ਹੋਵੇਗੀ? ਸਿਲੈਕਸ਼ਨ ਕੁੱਲ ਪੰਜ ਸੌ ਚਾਲੀ ਨੰਬਰਾਂ ਦੇ ਆਧਾਰ ਤੇ ਹੋਵੇਗੀ, ਜਿਸ ਵਿੱਚ ਲਿਖਤੀ ਪੇਪਰ ਤੇ ਇੰਟਰਵਿਊ ਸ਼ਾਮਿਲ ਹੈ। ਦੇਖੋ, ਪੇਪਰ ਦਾ Pattern ਬਿਲਕੁਲ ਸਾਫ਼ ਹੈ, ਜ਼ਿਆਦਾ ਜ਼ੋਰ ਮੁੱਖ ਵਿਸ਼ੇ ਤੇ ਹੀ ਹੈ। ਯਾਦ ਰੱਖਿਓ, ਇਹ ਦੋ ਘੰਟੇ ਦਾ ਪੇਪਰ ਹੈ ਤੇ ਗਲਤ ਜਵਾਬ ਦੇ ਨੰਬਰ ਕੱਟੇ ਜਾਣਗੇ। ਚਲੋ ਹੁਣ ਅਪਲਾਈ ਕਰਨ ਦੇ ਪ੍ਰੋਸੈਸ ਵੱਲ ਵਧਦੇ ਹਾਂ ਅਤੇ ਦੇਖਦੇ ਹਾਂ ਕਿਵੇਂ ਅੱਗੇ ਵਧਣਾ ਹੈ।
ਪੂਰਾ ਐਪਲੀਕੇਸ਼ਨ ਪ੍ਰੋਸੈਸ P P S C ਦੀ ਅਫੀਸ਼ੀਅਲ ਵੈਬਸਾਈਟ ਤੇ ਸਿਰਫ ਆਨਲਾਈਨ ਹੀ ਹੋਵੇਗਾ। ਫੀਸ ਹਰ ਕੈਟਾਗਰੀ ਲਈ ਵੱਖਰੀ ਹੈ, ਇਸ ਲਈ ਅਪਲਾਈ ਕਰਦੇ ਸਮੇਂ ਸਹੀ ਆਪਸ਼ਨ ਚੁਣਨਾ ਜ਼ਰੂਰੀ ਹੈ।
ਇਸ ਨੋਟੀਫਿਕੇਸ਼ਨ 'ਚ ਪੰਜਾਬ ਡੋਮਿਸਾਈਲ ਵਾਲਿਆਂ ਲਈ ਕਈ ਰਿਜ਼ਰਵ ਕੈਟਾਗਰੀਆਂ ਵੀ ਦੱਸੀਆਂ ਗਈਆਂ ਹਨ।
ਹੁਣ ਇੱਥੇ ਸਭ ਤੋਂ ਦਿਲਚਸਪ ਗੱਲ ਹੈ ਇੱਕ ਸੌ ਇੱਕ ਪੋਸਟਾਂ ਦੀ ਵੰਡ।
ਇਹ ਪੋਸਟਾਂ ਵੱਖ-ਵੱਖ ਕੈਟਾਗਰੀਆਂ 'ਚ ਵੰਡੀਆਂ ਗਈਆਂ ਹਨ ਤੇ ਹਰ ਇੱਕ 'ਚ ਔਰਤਾਂ ਲਈ ਵੀ ਰਾਖਵਾਂਕਰਨ ਹੈ।
ਅਤੇ ਅਖੀਰ ਵਿੱਚ ਸਭ ਤੋਂ ਜ਼ਰੂਰੀ ਤਰੀਕਾਂ ਤੇ ਕੁਝ ਆਖਰੀ ਗੱਲਾਂ ਤੇ ਇੱਕ ਨਜ਼ਰ ਮਾਰਦੇ ਹਾਂ।
ਆਨਲਾਈਨ ਫਾਰਮ ਤੇ ਫੀਸ ਜਮ੍ਹਾਂ ਕਰਨ ਦੀ ਆਖਰੀ ਤਰੀਕ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਹੈ।